ਬਾਹਰ ਕੱਢਿਆ ਜਾਵੇ। ਇਸ ਤਰ੍ਹਾਂ ਦੀਆਂ ਜਿਹੜੀਆਂ ਲਖੀਮਪੁਰ ਖੀਰੀ ਵਾਲਾ ਇਨਸਾਫ ਦਿਵਾਉਣਾ, ਸਾਡੇ ਕਿਸਾਨਾਂ ਮਜ਼ਦੂਰਾਂ ਦੇ ਕੇਸ ਜਿਹੜੇ ਆ ਉਹਨਾਂ ਨੂੰ ਰੱਦ ਕਰਨਾ, ਸੱਤ ਸੌ ਤੋਂ ਵੱਧ ਜਿਹੜੇ ਕਿਸਾਨ ਸ਼ਹੀਦ ਹੋਏ ਸੀ ਜਾਂ ਇਸ ਮੋਰਚੇ ਦੇ ਵਿੱਚ ਸਾਡੀਆਂ ਪੱਚੀ ਸ਼ਹੀਦੀਆਂ ਹੋ ਗਈਆਂ, ਉਹਨਾਂ ਨੂੰ ਮੁਆਵਜ਼ਾ ਦੇਣਾ, ਉਹਨਾਂ ਨੂੰ ਇੱਕ ਪਰਿਵਾਰਾਂ ਨੂੰ ਜੀਵੇ ਇੱਕ ਇੱਕ ਨੌਕਰੀ ਦੇਣੀ। ਇਸ ਤਰੀਕੇ ਦੇ ਨਾਲ ਸਾਡੇ ਜਿਹੜੇ ਆ ਕਿ ਸਾਨੂੰ ਉਹ ਸਵਾਲਾਂ ਜਵਾਬਾਂ ਦਾ ਜਵਾਬ ਦਿੱਤਾ ਜਾਵੇ ਜਿਹੜਾ ਅਜੇ ਤੱਕ ਭਾਜਪਾ ਨੇ ਨਹੀਂ ਦਿੱਤਾ, ਕਿ ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ, ਸਾਡੇ ਸ਼ੁਭਕਰਨ ਸਿੰਘ ਦਾ ਕੀ ਕਸੂਰ ਸੀ ਜਿਹਨੂੰ ਗੋਲੀ ਮਾਰ ਕੇ ਸ਼ਹੀਦ ਕੀਤਾ ਗਿਆ, ਪ੍ਰਿਤਪਾਲ ਸਿੰਘ ਦਾ ਕੀ ਕਸੂਰ ਸੀ ਜਿਹੜਾ ਸੇਵਾ ਕਰ ਰਿਹਾ ਸੀ, ਉਹਨੂੰ ਕੁੱਟ-ਕੁੱਟ ਕੇ ਬੋਰੀ 'ਚ ਪਾ ਕੇ ਉਹਦੇ ਚੁਬਾਰੇ ਤੋੜੇ ਗਏ ਆ, ਜਿਹੜਾ ਪੀਜੀਆਈ ਦੇ ਵਿੱਚ ਰਿਹਾ ਵਾ।
ਕਿ ਆਪਾਂ ਜਿਹੜਾ ਮੋਦੀ ਵਾਅਦੇ ਤੋਂ ਭੱਜ ਗਿਆ, ਆਪੇ ਮੰਨ ਕੇ ਮੰਗਾਂ ਤੇ ਵਾਅਦੇ ਤੋਂ ਭੱਜਾ, ਤੇ ਜੇ ਵਾਅਦੇ ਤੋਂ ਭੱਜਾ ਤੇ ਫਿਰ ਮਨਾਉਣੀਆਂ ਆਪਾਂ ਨੂੰ ਲਾਗੂ ਕਰਵਾਉਣੀਆਂ ਪੈਣੀਆਂ। ਉਹਦੇ ਵਾਸਤੇ ਮੋਰਚਾ ਜਿਹੜਾ ਲਗਾਤਾਰ ਖੁੱਲ੍ਹਾ ਵਾ ਤੇ ਤੇਰਾਂ ਫਰਵਰੀ ਤੋਂ ਜਿਹੜਾ ਤੁਸੀਂ ਜਿਹੜਾ ਵੱਡੀ ਗਿਣਤੀ ਦੇ ਵਿੱਚ ਜਿਹੜੇ ਉੱਥੇ ਬੈਠੇ, ਇਲੈਕਸ਼ਨ ਵੀ ਗਈ, ਜਿਹੜਾ ਮੋਦੀ ਆਂਦਾ ਸੀ ਵੀ ਚਾਰ ਸੌ ਤੋਂ ਪਾਰ, ਤੇ ਜੇ ਮੰਨੀਆਂ ਮੰਗਾਂ ਲਾਗੂ ਕਰ ਦਿੰਦਾ ਤੇ ਪਾਰ ਹੋ ਜਾਣਾ ਸੀ, ਪਰ ਉਹਨੇ ਕਿਸਾਨਾਂ ਮਜ਼ਦੂਰਾਂ ਨੇ ਪਿੱਠ ਕਰਕੇ ਬਹਿ ਗਿਆ, ਧਿਆਨ ਨਹੀਂ ਦਿੱਤਾ। ਤੇ ਜੇ ਧਿਆਨ ਨਹੀਂ ਦਿੱਤਾ ਤੇ ਅੱਜ ਜਿਹੜੀ ਸਰਕਾਰ ਆ ਉਹ ਡਾਵੇਂ ਟੋਲੇ ਖਾਣ ਡਈ ਆ ਨਾ, ਸਰਕਾਰ ਨਹੀਂ ਬਣ ਰਹੀ। ਤੇ ਜੇ ਬਣੀ ਆ ਉਹਨਾਂ ਦੀ ਫੇਰ ਧਮਕੀ ਆ ਤੇ ਸਾਨੂੰ ਜਿਹੜੇ ਆ ਉੱਤੇ ਉਹ ਨਹੀਂ ਦਿੱਤੀ। ਇਹ ਵੇਖੋ, ਕੋਈ ਵੀ ਸਰਕਾਰ ਆ ਜਾਂਦੀ ਆ, ਆ ਬਸ ਛੱਡ ਕੇ ਚੱਲ ਜਾਂਦੇ, ਦੂਜੇ ਆ ਜਾਂਦੇ। ਤੇ ਜੇ ਤੁਹਾਡੇ ਤੇ ਧਿਆਨ ਨਾ ਦਿੱਤਾ, ਜਿਹੜੀਆਂ ਮੰਗਾਂ ਲੈ ਕੇ ਬੈਠੇ ਆ ਬਾਰਾਂ, ਤੇ ਸਰਕਾਰ ਕੋਈ ਵੀ ਨਹੀਂ ਚੱਲਣੀ। ਆੜੀ ਵਾਰੀ ਦੀ ਗੱਲ ਕੀਤੀ ਆ ਨਾ, ਇਹ ਵਾਰੀ ਲੰਮੇ ਸਮੇਂ ਲਈ ਵੱਜ ਗਈ ਆ। ਭਾਈ ਦਸ ਦਿਨ ਕਿਸਾਨ ਮਜ਼ਦੂਰ ਉੱਥੇ ਜਾਣਗੇ ਤੇ ਦਸਾਂ ਦਿਨਾਂ ਤੋਂ ਬਾਅਦ ਜਿਹੜੇ ਆ ਸੱਤਰ ਦਿਨਾਂ ਦਾ ਘਰ ਦਾ ਕੰਮ ਕਰਨ, ਸੱਤਰਾਂ ਦਿਨਾਂ ਬਾਅਦ ਫਿਰ ਦਸ ਦਿਨ, ਇਹੋ ਹੀ ਹੈ ਨਾ। ਤੇ ਸਰਕਾਰ ਨੂੰ ਆਖੇ ਨਾ ਜਿਹਨੇ ਲਾਗੂ ਕਰੂ, ਪੰਜ ਸਾਲ ਨਾ ਕਰੇ, ਸੱਤ ਸਾਲ ਨਾ ਕਰੇ, ਕਿੰਨਾ ਹੀ ਨਾ ਕਰੂ। ਅਸੀਂ ਵਾਕਈ ਉਹਦੇ ਵਾਸਤੇ ਤਿਆਰੀ ਵਾਸਤੇ ਬੈਠੇ ਆ ਭਈ ਸੰਘਰਸ਼ ਇਸੇ ਤਰ੍ਹਾਂ ਚੱਲੂਗਾ ਜਿੰਨਾ ਚਿਰ ਮੰਨੀਆਂ ਮੰਗਾਂ ਜਿਹੜੀ ਸਰਕਾਰ ਲਾਗੂ। ਚਾਹੇ ਆ ਪੰਜਾਬ ਸਰਕਾਰ ਵੀ ਜਿਹੜੀ ਕਿਸਾਨਾਂ ਮਜ਼ਦੂਰਾਂ ਨੂੰ ਆ ਵਾਅਦੇ ਕਰਕੇ ਆਈ ਆ, ਬਦਲਾਅ ਦੇ ਆਈ ਆ, ਪਰ ਉਹ ਬਦਲਾਅ ਵੱਲੇ ਨਿਆਂ ਧਿਆਨ ਨਹੀਂ ਗਾ। ਵਾਅਦੇ ਕਰ ਲਏ ਆ ਤੇ ਵਾਅਦੇ ਤੋਂ ਭੱਜ ਗਏ। ਇਹਨਾਂ ਨੇ ਸਾਨੂੰ ਲੜਨਾ ਵੀ ਜੇ ਆਰੇ ਜਿਹੜੇ ਆਰੇ ਸਰਕਾਰਾਂ ਐਮਐਲਏ ਐਮਪੀ ਆ, ਇਹ ਵੇਖੋ ਤੁਹਾਡੇ ਨਹੀਂ ਜੇ, ਇਹ ਕੋਆਪਰੇਟ ਘਰਾਣਿਆਂ ਦੇ ਜੇ। ਕੋਆਪਰੇਟ ਘਰਾਣਿਆਂ ਨੇ ਬਾਂਹ ਮਰੋੜੀ ਆ, ਜਿਹੜਾ ਮਰਜ਼ੀ ਬਣ। ਆਮ ਪਾਰਟੀ ਦੀ ਗੱਲ ਕਰਦਾ, ਬਦਲਾਅ ਲੈ ਕੇ ਆਈ ਤੇ ਜਦੋਂ ਐਮਪੀ ਐਮਐਲਏ ਬਣ ਗਏ ਆ, ਤੇ ਜਿਹੜੇ ਕੋਆਪਰੇਟ ਘਰਾਣਿਆਂ, ਅਡਾਨੀਆਂ, ਅੰਬਾਨੀਆਂ, ਟਾਟਿਆਂ, ਬਾਲਿਆਂ ਨਾਲ ਬਾਂਹ ਮਰੋੜਦੇ ਨੇ, ਕਿੱਧਰ ਚੱਲੇ ਆ? ਇਹਨਾਂ ਦੇ ਪੈਲੀਆਂ ਤੋਂ, ਜ਼ਮੀਨਾਂ ਤੋਂ ਬਾਹਰ ਕਰਨਾ, ਇਹਨਾਂ ਨੂੰ ਕਿੱਤੇ ਤੋਂ ਬਾਹਰ ਕਰਨਾ। ਤੇ ਜੇ ਕਿੱਤੇ ਤੋਂ ਬਾਹਰ ਕਰਦੇ ਆ ਤੇ ਵੇਖ ਲਓ, ਤੁਹਾਡੇ ਸਾਹਮਣੇ ਆ ਬਦਲਾਅ ਆ ਜਿਹੜਾ ਚੁੱਪ ਕਰਕੇ ਬੈਠਾ ਸ਼ੰਭੂ ਦੇ ਜਿਹੜਾ ਮੋਰਚੇ ਜੋ ਜਾਣ ਡਿਆ ਮੰਗਾਂ ਲਈ, ਤੇ ਵਿੱਚ ਆਣ ਕੇ ਤੁਹਾਡਾ ਜਿਹੜਾ ਚਾਰ ਸੌ ਬੰਦਾ ਫੱਟੜ ਕੀਤਾ, ਉਹ ਪੰਜਾਬ ਜਾਣ ਕੇ ਕੀਤਾ ਨਾ ਹਰਿਆਣੇ ਲਈ। ਆ ਜਿਹੜੀ ਭਾਜਪਾ ਦੀ ਸਰਕਾਰ ਹਰਿਆਣੇ ਦੇ ਖੱਟੜੀ, ਚਾਹੇ ਖਨੌਰੀ ਦੇ ਹੀ ਆ, ਸ਼ੁਭਕਰਨ ਦੀ ਵੀਰ ਦੀ ਜਿਹੜੀ ਮੌਤ ਹੋਈ ਆ, ਉਹ ਵੀ ਪੰਜਾਬ 'ਚ ਆਣ ਕੇ ਕੀਤੀ। ਤੇ ਪਰ ਸਰਕਾਰ ਜਿਹੜੀ ਆ ਪੰਜਾਬ ਦੀ ਚੁੱਪ ਆ। ਜਿਹੜਾ ਹੁਣ ਆ ਵਾਪਰੀ ਆ ਏਅਰਪੋਰਟ ਤੇ ਘਟਨਾ, ਨਹੀਂ ਤੇ ਮੁਹਾਲੀ ਜਾ ਏਅਰਪੋਰਟ ਤੇ ਜਿਹੜਾ ਬੀਬੀ ਕੁਲਵਿੰਦਰ ਕੌਰ ਨੂੰ ਆ ਭੈਣ ਨੂੰ ਤੇ ਚੁੱਕ ਕੇ ਪੁਲਿਸ ਚੰਡੀਗੜ੍ਹ ਲੈ ਗਈ।
ਜਸਬੀਰ ਸਿੰਘ ਪਿੱਦੀ, ਸੂਬਾ ਮੀਤ ਪ੍ਰਧਾਨ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅਸੀਂ ਜੋ ਕਿਸਾਨੀ ਮੰਗਾਂ ਨੂੰ ਲੈ ਕੇ, ਜੋ ਕਿਸਾਨੀ ਅੰਦੋਲਨ ਦੀਆਂ ਪੈਂਡਿੰਗ ਮੰਗਾਂ, ਜੋ ਉਸ ਟਾਈਮ ਦੀ ਮੋਦੀ ਸਰਕਾਰ ਨੇ ਸਾਨੂੰ ਲਿਖਤੀ ਰੂਪ ਦੇ ਵਿੱਚ ਵਿਸ਼ਵਾਸ ਦਿਵਾ ਕੇ ਉੱਥੋਂ ਉਠਾਇਆ ਸੀਗਾ, ਦੋ ਸਾਲ ਨਿਕਲਣ ਤੋਂ ਬਾਅਦ ਇਹ ਮੰਗਾਂ ਲਾਗੂ ਨਹੀਂ ਕੀਤੀਆਂ ਗਈਆਂ। ਤੇ ਫਿਰ ਅਸੀਂ ਤੇਰਾਂ ਫਰਵਰੀ ਤੋਂ ਜਦੋਂ ਚੋਣਾਂ ਦਾ ਪੀਰੀਅਡ ਆਇਆ ਵਾ, ਉਦੋਂ ਫਿਰ ਇਹ ਅੰਦੋਲਨ ਅਸੀਂ ਦੁਬਾਰਾ ਜਿਹੜਾ ਵਾ ਕੇਂਦਰ ਸਰਕਾਰ ਦੇ ਵਿਰੁੱਧ ਸ਼ੁਰੂ ਕੀਤਾ, ਜਿਸ ਦੇ ਵਿੱਚ ਸਰਕਾਰ ਨੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਣ ਲਈ ਵੱਡੀਆਂ ਕੰਧਾਂ, ਦੀਵਾਰਾਂ, ਸੜਕਾਂ 'ਚ ਕਿੱਲ ਗੱਡੇ, ਕਿੱਲ ਗੱਡ ਕੇ ਉੱਥੇ ਰੋਕਿਆ ਗਿਆ। ਨਾਲ ਹੀ ਸਾਡਾ ਉੱਥੇ ਸਰਕਾਰ ਵੱਲੋਂ ਜੋ ਤਸ਼ੱਦਦ ਕੀਤਾ, ਚਾਰ ਸੌ ਤੋਂ ਵੱਧ ਕਿਸਾਨ ਸ਼ਹੀਦ ਹੋਏ, ਸ਼ੁਭਕਰਨ ਸਿੰਘ ਦੀ ਗੋਲੀ ਮਾਰ ਕੇ ਉੱਥੇ ਮੌਤ ਕੀਤੀ ਗਈ ਤੇ ਨਾਲ ਸਾਡੀਆਂ ਪੱਚੀ ਜਿਹੜੀਆਂ ਸ਼ਹੀਦੀਆਂ ਇਸ ਟਾਈਮ ਤੱਕ ਹੋ ਗਈਆਂ। ਸਾਡਾ ਅੰਦੋਲਨ ਜਿਹੜਾ ਵਾ ਇਹ ਕੁਝ ਕਣਕਾਂ ਦੇ ਸਮੇਂ ਆ, ਚੋਣਾਂ ਦੇ ਸਮੇਂ ਜਦੋਂ ਇਹਨਾਂ ਦੇ ਕੈਂਡੀਡੇਟਾਂ ਦੇ ਘਿਰਾਓ ਕਰਨੇ ਸੀ, ਸਾਰੇ ਪੰਜਾਬ ਦੇ ਵਿੱਚ ਖਿਲਰਿਆ ਪਿਆ ਸੀ, ਕਣਕਾਂ ਦੇ ਵਿੱਚ ਕੁਝ ਬੀਜੀ ਸੀ। ਹੁਣ ਅਸੀਂ ਇਸ ਅੰਦੋਲਨ ਨੂੰ ਦੁਬਾਰਾ ਦੁਬਾਰਾ ਖੜਾ ਕਰ ਪੀਕ ਤੇ ਲਿਆ ਰਹੇ ਹਾਂ। ਪੂਰੇ ਜ਼ੋਰਾਂ ਤੇ ਚੱਲ ਰਿਹਾ ਵਾ ਸ਼ੰਭੂ ਬਾਰਡਰ, ਖਨੌਰੀ ਬਾਰਡਰ, ਡੱਬਵਾਲੀ ਬਾਰਡਰ ਤੇ। ਅਸੀਂ ਇਸ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਵਾਸਤੇ ਜ਼ਿਲ੍ਹਾ ਜਲੰਧਰ ਵੱਲੋਂ ਪਿਪਲੀ ਮਿਆਣੀ ਦੇ ਵਿੱਚ ਅੱਜ ਅਸੀਂ ਮੀਟਿੰਗ ਜਿਹੜੀ ਕਰ ਰਹੇ ਤੋਂ ਨਾਲ ਦੂਜੇ ਪਿੰਡਾਂ ਦੀ ਹੈ। ਇਹਦੇ ਵਿੱਚ ਜਿਹੜੀ ਸਰਕਾਰ ਦੇ ਨਾਲ ਲੜਾਈ ਸਾਡੀ, ਜਿਹੜੀ ਅਸੀਂ ਪਿਛਲੇ ਸਮੇਂ 'ਚ ਲੜੇ ਆ, ਜੋ ਮੋਦੀ ਦਾ ਗਰਾਫ ਸੀ, ਚਾਰ ਸੌ ਤੋਂ ਵੱਧ ਗਠਬੰਧਨ ਦੀਆਂ ਸੀਟਾਂ, ਤਿੰਨ ਸੌ ਸੱਤਰ ਬੀਜੇਪੀ ਦੀਆਂ ਸੀਟਾਂ ਲੈਣ ਦਾ ਜਿਹੜਾ ਉਹਨੇ ਇੱਕ ਲੋਕਾਂ ਨੂੰ ਕਰ ਰਿਹਾ ਸੀਗਾ, ਉਹ ਬਿਲਕੁਲ ਨਹੀਂ ਅਸੀਂ ਉਸ ਪਾਸੇ ਜਾਣ ਦਿੱਤਾ। ਮੋਦੀ ਦੀਆਂ ਘੜੀਸੀਆਂ ਕਰਾਤੀਆਂ, ਮੋਦੀ ਦਾ ਗ੍ਰਾਫ ਬਿਲਕੁਲ ਥੱਲੇ ਲੈਣ ਦਾ। ਇਸ ਟਾਈਮ ਜਿਹੜਾ ਵਾ ਭਾਈਵਾਲਾਂ ਦੇ ਆਸਰੇ ਮੋਦੀ ਸਰਕਾਰ ਜਿਹੜੀ ਆ ਉਹ ਬਣਾ ਕੇ ਬੈਠਾ, ਪਰ ਮੋਦੀ ਸਰਕਾਰ ਨਹੀਂ, ਹੁਣ ਗਠਬੰਧਨ ਦੀ ਸਰਕਾਰ ਆ। ਤੇ ਅਸੀਂ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਅੰਦੋਲਨ ਨੂੰ ਹੋਰ ਵੱਡਾ ਕਰਕੇ ਤੇ ਸਰਕਾਰ ਦੇ ਨਾਲ ਲੜ ਰਹੇ ਆ। ਤੇ ਨਾਲ ਨਾਲ ਅਸੀਂ ਉਸ ਚੈਲੰਜ ਨੂੰ ਕਬੂਲ ਕੀਤਾ ਜਿਹੜੇ ਇਹਨਾਂ ਦੇ ਕੈਂਡੀਡੇਟ ਘਿਰਾਓ ਦੇ ਵਿੱਚ ਕਹਿੰਦੇ ਸੀ ਅਸੀਂ ਇੱਕ ਤਰੀਕ ਤੋਂ ਬਾਅਦ ਚ ਵੇਖਾਂਗੇ, ਚਾਰ ਤਰੀਕ ਤੋਂ ਬਾਅਦ ਚ ਵੇਖਾਂਗੇ। ਅਸੀਂ ਖੜੇ ਉਸ ਚੈਨਲ ਨੂੰ ਚੈਨ- ਚੈਲੰਜ ਨੂੰ ਕਬੂਲ ਕੀਤਾ। ਸਰਕਾਰ ਜਿਸ ਤਰ੍ਹਾਂ ਵੀ ਸਾਡੇ ਨਾਲ ਨਿਬੜਨਾ ਚਾਹੁੰਦੀ ਨਿਬੇੜੇ। ਅਸੀਂ ਇਹਨਾਂ ਦੀਆਂ ਮੰਗਾਂ ਜਿਹੜੀਆਂ ਸਾਡੀਆਂ ਪੈਂਡਿੰਗ ਆ, ਉਹਦੇ ਵੱਲ ਸਰਕਾਰ ਦੀ ਜਿਹੜੀ ਨਵੇਂ ਗਠਬੰਧਨ ਦੀ ਸਰਕਾਰ ਆ, ਉਹਦਾ ਧਿਆਨ ਦਿਵਾਉਣਾ ਚਾਹੁੰਦੇ ਆ ਕਿ ਆ ਸਾਡੀਆਂ ਮੰਗਾਂ ਜਿਹੜੀਆਂ ਮੰਨੋ। ਤੇ ਉਸ ਦੇ ਨਾਲ ਜਿਹੜਾ ਏਅਰਪੋਰਟ ਦੇ ਉੱਤੇ ਜੋ ਕੰਗਣਾ ਨੇ ਪਿਛਲੇ ਸਮੇਂ ਤੋਂ, ਪੁਰਾਣੇ ਅੰਦੋਲਨ ਤੋਂ ਕਿਸਾਨਾਂ ਪ੍ਰਤੀ ਜਾਂ ਕਿਸਾਨ ਔਰਤਾਂ ਪ੍ਰਤੀ ਭੱਦੇ ਬਿਆਨ ਦਿੱਤੇ ਹੋਏ ਸੀ, ਕਿਸਾਨਾਂ ਨੂੰ ਅੱਤਵਾਦੀ, ਵੱਖਵਾਦੀ, ਉਗਰਵਾਦੀ ਕਿਹਾ ਸੀਗਾ, ਸਾਡੀਆਂ ਬੀਬੀਆਂ ਦੀ ਇਹਨਾਂ ਨੇ ਸੌ ਸੌ ਰੁਪਏ ਦੀ ਦਿਹਾੜੀ ਤੇ ਆਣ ਕੇ ਬਹਿਣ ਦੀ ਗੱਲ ਕਹੀ ਸੀ, ਉਹਦੇ ਵਿੱਚੋਂ ਜੋ ਵਿਵਾਦ ਹੋਇਆ, ਉਹ ਕੁੜੀ ਕੁਲਵਿੰਦਰ ਕੌਰ ਦੇ ਉੱਤੇ ਜੋ ਕਾਰਵਾਈ ਕੀਤੀ ਜਾ ਰਹੀ ਆ, ਜਾਂ ਉਹਦੀ ਐਫ ਆਈ ਆਰ ਦਰਜ ਕੀਤੀ ਆ, ਜਾਂ ਉਹਨੂੰ ਸਸਪੈਂਡ ਕੀਤਾ, ਜਾਂ ਪੁਲਿਸ ਕਸਟਡੀ 'ਚ ਰੱਖਿਆ, ਉਹਦੀ ਜੋ ਐਸ I T ਬਣੀ ਹੋਈ ਨਵੀਂ, ਉਹ ਠੀਕ ਕਾਰਵਾਈ ਕਰਕੇ ਉਹਨੂੰ ਇਨਸਾਫ ਦਿਵਾਵੇ। ਕਿਸੇ ਹਾਲਤ ਦੇ ਵਿੱਚ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜਿਹੜਾ ਕੰਗਣਾ ਨੇ ਵਿਵਾਦਿਤ ਬਿਆਨ ਦਿੱਤੇ, ਪਹਿਲਾਂ ਵੀ ਦਿੱਤੇ, ਹੁਣ ਵੀ ਦਿੱਤੇ ਆ, ਅਸੀਂ ਕਹਾਂਗੇ ਕੰਗਣਾ ਦੀ ਮੈਂਬਰਸ਼ਿਪ ਰੱਦ ਕੀਤੀ ਜਾਵੇ, ਉਹ ਤੇ ਕਾਨੂੰਨੀ ਕਾਰਵਾਈ ਕਰਕੇ ਉਸ ਨੂੰ ਜਿਹੜਾ ਵਾ ਜੇਲ੍ਹ ਭੇਜਿਆ ਜਾਵੇ। ਉਸ ਦੇ ਨਾਲ ਪੰਜਾਬ ਸਰਕਾਰ ਵੱਲੋਂ ਜਾਂ ਇਹਨਾਂ ਸਰਕਾਰਾਂ ਵੱਲੋਂ ਜਿਹੜੇ ਨਵੇਂ ਤੋਹਫੇ ਦਿੱਤੇ ਗਏ ਆ ਇਹਨਾਂ ਇਲੈਕਸ਼ਨਾਂ ਤੋਂ ਬਾਅਦ, ਜਿਹੜਾ ਟੋਲ ਪਲਾਜ਼ੇ ਕੰਪਨੀਆਂ ਦੇ ਵੱਲੋਂ ਵਧਾਏ ਗਏ ਆ, ਲੋਕਾਂ ਦੀ ਇੰਨੀ ਲੁੱਟ ਕੀਤੀ ਜਾ ਰਹੀ ਆ, ਉਸ ਦੇ ਨਾਲ ਅਸੀਂ ਉਹ ਜਜ਼ੀਆ ਟੈਕਸ ਜਿਹੜਾ ਕਦੀ ਬਰਦਾਸ਼ਤ ਨਹੀਂ ਕਰਾਂਗੇ। ਉਹ ਜਿਹੜੇ ਵਧਾਏ ਹੋਏ ਚਾਰਜ ਆ, ਟੋਲ ਪਲਾਜ਼ਿਆਂ ਵੱਲੋਂ ਵਾਪਸ ਲਏ ਜਾਣ। ਤੇ ਉਸ ਦੇ ਨਾਲ ਜਿਹੜੀਆਂ ਹੁਣੇ ਹੁਣੇ ਬਿਜਲੀ ਦੀਆਂ ਦਰਾਂ ਪੰਜਾਬ ਸਰਕਾਰ ਵੱਲੋਂ ਵਧਾਈਆਂ ਗਈਆਂ ਵਾ, ਬਿਲਕੁਲ ਉਹ ਗਲਤ ਆ। ਇਹ ਦਰਾਂ ਜਿਹੜੀਆਂ ਅਸੀਂ ਇਹਨਾਂ ਦਾ ਤੁਰੰਤ ਜਿਹੜਾ ਫੈਸਲਾ ਵਾਪਸ ਲਵੇ ਸਰਕਾਰ। ਉਸ ਦੇ ਨਾਲ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਕੇਂਦਰ ਦੀ ਸਰਕਾਰ ਹੈ ਜਾਂ ਪੰਜਾਬ ਸਰਕਾਰ ਆ, ਜੇ ਕਿਸਾਨਾਂ ਤੋਂ ਇਹ ਆਪਣਾ ਕੋਈ ਸੁੱਖ ਦਾ ਸਾਹ ਲੈਣਾ ਚਾਹੁੰਦੇ ਆ ਤੇ ਜੋ ਕਿਸਾਨਾਂ ਦੀਆਂ ਮੰਗਾਂ ਵਾ, ਜੋ ਕਿਸਾਨਾਂ ਪ੍ਰਤੀ ਕਰਨਾ ਚਾਹੁੰਦੇ ਆ, ਉਹਨੂੰ ਧਿਆਨ ਦੇ ਨਾਲ ਕਰਨਾ। ਅਸੀਂ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਦੇ ਇਹਨਾਂ ਸਰਕਾਰਾਂ ਨੂੰ ਕਸਵੱਟੀ ਤੇ ਪਰਖਾਂਗੇ। ਜੇ ਸਰਕਾਰਾਂ ਨੇ ਕੁਝ ਨਹੀਂ ਕੀਤਾ, ਅਸੀਂ ਵੱਡਾ ਅੰਦੋਲਨ ਜਿਹੜਾ ਵਾ ਉਹ ਸ਼ੁਰੂ ਕਰਾਂਗੇ। ਸਾਡਾ ਆ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਇੱਕ ਐਲਾਨਨਾਮਾ ਅਤੇ ਵਿਧਾਨ ਆ, ਇਹਦੇ ਉੱਤੇ ਅਸੀਂ ਜਿਹੜਾ ਵਾ ਆਉਣ ਵਾਲੇ ਸਮੇਂ 'ਚ ਕੰਮ ਕਰਾਂਗੇ। ਪਿੰਡਾਂ ਦੇ ਵਿੱਚ ਜਿਹੜੀਆਂ ਸਿੱਖਿਆ ਮੀਟਿੰਗਾਂ ਲਾ ਕੇ ਲੋਕਾਂ ਨੂੰ ਜਾਗਰੂਕ ਕਰਾਂਗੇ ਕਿ ਸਾਡੀ ਜਥੇਬੰਦੀ ਦੀ ਜਿਹੜੀ ਆ ਉਹ ਕੀ ਲਾਈਨ ਆ, ਕੀ ਪਾਲਿਸੀ ਆ, ਸਾਡੀ ਵਿਚਾਰਧਾਰਾ ਕੀ ਆ, ਇਹ ਗੰਦਾ ਮੰਦਾ ਰਾਜ ਪ੍ਰਬੰਧ ਕਿਸ ਤਰੀਕੇ ਨਾਲ ਪੁੱਟ ਕੇ ਅਸੀਂ ਕਿਸਾਨਾਂ ਮਜ਼ਦੂਰਾਂ ਦਾ ਰਾਜ ਜਿਹੜਾ ਲੈ ਕੇ ਆਉਣਾ ਵਾ ਤੇ ਉਸ ਦੇ ਵਿੱਚ ਜਿਹੜਾ ਵਾ ਫਿਰ ਉਹ ਕੰਮ ਕਰਾਂਗੇ। ਜਿਹੜਾ ਅੱਜ ਸਰਕਾਰਾਂ ਲੁੱਟ ਰਹੀਆਂ, ਕੁੱਟ ਰਹੀਆਂ, ਪੁੱਟ ਰਹੀਆਂ, ਲੋਕਾਂ ਨੂੰ ਇਨਸਾਫ ਨਹੀਂ ਦੇ ਰਹੀਆਂ ਜਾਂ ਆਪਣੀ ਮਨਮਰਜ਼ੀ ਦੇ ਦੋਸ਼ੀ ਲੋਕ ਜਿਹੜੇ ਅਪਰਾਧੀ ਲੋਕ ਆ, ਉਹ ਸਾਡੇ ਸੱਤਾ ਰਾਜ ਕਰ ਰਹੇ ਆ ਜਾਂ ਉਹਨਾਂ ਦੇ ਉੱਤੇ ਵਾ ਕੋਈ ਕਾਨੂੰਨ ਨਹੀਂਗਾ, ਇਹ ਸਾਰੀਆਂ ਅਸੀਂ ਕਾਨੂੰਨੀ ਤੌਰ ਤੇ ਜਿਹੜਾ ਆਉਣ ਵਾਲੇ ਕਿਸਾਨਾਂ ਮਜ਼ਦੂਰਾਂ 'ਚ ਸਾਰਾ ਕੁਝ ਕਰਾਂਗੇ। ਅੱਜ ਜਿਹੜਾ ਦੇਸ਼ ਦੇ ਵਿੱਚ ਆ ਵੋਟ ਸਿਸਟਮ ਦਾ ਕੋਈ ਅਰਥ ਨਹੀਂ ਰਿਹਾ। ਜਦੋਂ ਪੰਜਾਬ ਦੇ ਵਿੱਚੋਂ ਭਾਜਪਾ ਨੂੰ ਕੋਈ ਸੀਟ ਨਹੀਂ ਮਿਲੀ, ਹਾਰੇ ਹੋਏ ਕੈਂਡੀਡੇਟਾਂ ਨੂੰ ਦੁਬਾਰਾ ਸਰਕਾਰ ਦੇ ਵਿੱਚ ਮੰਤਰੀ ਬਣਾਉਣਾ ਉਹ ਬਿਲਕੁਲ ਇੱਕ ਬੀਜੇਪੀ ਵਾਸਤੇ, ਇਸ ਗਠਬੰਧਨ ਵਾਲੀ ਸਰਕਾਰ ਤੇ ਸ਼ਰਮ ਵਾਲੀ ਗੱਲ ਆ। ਕੰਮ ਕਰੋ, ਲੋਕਾਂ ਦੇ ਫੈ- ਜਿਹੜੇ ਹੱਕਾਂ 'ਚ ਕੰਮ ਕਰੋ, ਕਾਰਪੋਰੇਟ ਘਰਾਣਿਆਂ ਦਾ, ਪੂੰਜੀਪਤੀਆਂ ਦਾ ਖਹਿੜਾ ਛੱਡੋ। ਜਿਹੜਾ ਕਰ ਮੁਕਤ ਸਮਝੌਤੇ ਦੇ ਵਿੱਚ ਸਾਡਾ ਦੇਸ਼ ਉਹ ਤੋਂ ਬਾਹਰ, ਸਾਡਾ ਦੇਸ਼ ਆ, ਅਸੀਂ ਆਪਣੇ ਦੇਸ਼ ਦੇ ਵਿੱਚ ਜਾ ਨਹੀਂ ਸਕਦੇ, ਕਿਉਂ ਬਿੱਲ ਕੱਢ ਗਏ ਆ? ਸਾਨੂੰ ਭਾਜਪਾ ਇਸ ਚੀਜ਼ ਦਾ ਜਵਾਬ ਦੇਵੇ। ਜਿੰਨਾ ਚਿਰ ਸਾਡੀਆਂ ਮੰਗਾਂ ਜਾਂ ਇਹਨਾਂ ਗੱਲਾਂ ਦਾ ਜਵਾਬ ਨਹੀਂ ਦਿੱਤਾ ਜਾਂਦਾ, ਓਨਾ ਚਿਰ ਅਸੀਂ ਅੰਦੋਲਨ ਲੜਾਂਗੇ, ਲੰਮਾ ਲੜਾਂਗੇ, ਪੰਜ ਸਾਲ ਲੜਾਂਗੇ ਆਉਂਦੀਆਂ ਚੋਣਾਂ ਤੱਕ। ਜਿਹੜੀਆਂ ਇਹਨਾਂ ਦੀਆਂ ਵੱਖ-ਵੱਖ ਸਟੇਟਾਂ 'ਚ ਆਉਣ ਵਾਲੀਆਂ ਵਿਧਾਨ ਸਭਾ ਦੀਆਂ ਚੋਣਾਂ ਆਉਣੀਆਂ, ਉਹਦੇ ਵਿੱਚ ਵੀ ਇਹ ਸਾਡਾ ਅੰਦੋਲਨ ਜਿਹੜਾ ਪੂਰੇ ਦੇਸ਼ ਭਰ ਦੇ ਵਿੱਚ ਜਾਊਗਾ, ਪੂਰੀ ਗੱਲਬਾਤ ਕਰਕੇ ਜਾਊਗਾ। ਇਹ ਸਾਡਾ ਅੰਦੋਲਨ ਜਿਹੜਾ ਜਾਰੀ ਆ, ਲੜਾਂਗੇ। ਲੋਕਾਂ ਨੂੰ ਲਾਮਬੰਦ ਕਰ ਰਹੇ ਆ, ਸਾਰੇ ਪ੍ਰਬੰਧ ਕਰ ਲਏ ਆ, ਰਾਸ਼ਨ ਦੇ, ਪਾਣੀ ਦੇ, ਫੰਡ ਦੇ, ਸਭ ਪ੍ਰਬੰਧ ਅਸੀਂ ਕਰਕੇ ਜਿਹੜੇ ਉਸ ਬੈਠੇ ਆ। ਇੱਕ ਲੋਕਾਂ ਨੂੰ ਗੱਲ ਕਹਿ ਦੇਣੀ ਚਾਹੁੰਦੇ ਆ ਕਿ ਜਿਹੜਾ ਸੜਕਾਂ ਰੋਕੀਆਂ, ਹਾਈਵੇ ਰੁਕੇ ਹੋਏ ਆ, ਉਹ ਸਰਕਾਰ ਨੇ ਰੋਕਿਆ। ਸਰਕਾਰ ਨੇ ਸਾਡੇ ਜਾਣ ਤੋਂ ਦਸ ਦਿਨ ਪਹਿਲਾਂ ਉਹ ਸੜਕਾਂ ਰੋਕਤੀਆਂ ਸੀਗੀਆਂ। ਅਸੀਂ ਤਾਂ ਉਹਨਾਂ ਦੀਆਂ ਰੋਕੀਆਂ ਹੋਈਆਂ ਸੜਕਾਂ ਦੇ ਸਾਹਮਣੇ ਬੈਠੇ ਹੋਏ ਆ। ਅੱਜ ਸਰਕਾਰ ਉਹ ਸੜਕਾਂ ਖੋਲ ਦੇਵੇ, ਆਪਣੀਆਂ ਰੁਕਾਵਟਾਂ ਪੁੱਟ ਲੇ, ਅਸੀਂ ਆਪਣੀ ਦਿੱਲੀ ਜਿਹੜੀ ਆ ਗੱਲਬਾਤ ਕਰਕੇ ਜਾ ਕੇ ਅਸੀਂ ਆ ਜਾਵਾਂਗੇ। ਇਸ ਕਰਕੇ ਸਾਡਾ ਉਹਦੇ ਚ ਕਸ- ਕਸੂਰ ਨਹੀਂ ਆ, ਸਭ ਸਰਕਾਰਾਂ ਦਾ ਵਾ। ਸਰਕਾਰਾਂ ਫੈਸਲੇ ਕਰਨ, ਅਸੀਂ ਕਿਸਾਨਾਂ ਨੂੰ ਦਿੱਲੀ ਜਾਣ ਦੇਣਾ, ਨਹੀਂ ਜਾਣ ਦੇਣਾ, ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰਨੀਆਂ, ਨਹੀਂ ਕਰਨੀਆਂ, ਲੋਕਾਂ ਵਾਸਤੇ ਰੋਡ ਖੋਲ੍ਹਣੇ ਆ, ਨਹੀਂ ਖੋਲ੍ਹਣੇ, ਇਹ ਸਰਕਾਰ ਦੇ ਹੱਥ 'ਚ ਆ। ਇੰਨੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।